ਕੱਟਰਾ ਦੂਲੋ ਵਿਖੇ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪ੍ਰਸ਼ਾਸਨ ਉਹਨਾਂ ਦੀ ਕੋਈ ਸੁਧ ਨਹੀਂ ਲੈ ਰਿਹਾ, ਜਿਸ ਸੰਬੰਧੀ ਉਥੋਂ ਦੇ ਵਸਨੀਕਾਂ ਵੱਲੋਂ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਕਿ ਉਹਨਾਂ ਦੀ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ।
ਪਾਣੀ ਦੇ ਤੇ ਚੱਕਰ 'ਚ ਅਸੀਂ ਮਰੇ ਪਏ ਆ। ਨਿੱਕੇ ਨਿੱਕੇ ਬ- ਬੱਚਿਆਂ ਦੇ ਨਾਲ ਪਾਣੀ ਕਿੱਥੋਂ ਢੋਈਏ ਅਸੀਂ ਹੁਣ ਇੰਨਾ?
ਪਾਣੀ ਕਦੀ ਤਿੰਨ ਤਿੰਨ ਦਿਨ ਨਹੀਂ ਆਉਂਦਾ ਜੇ, ਕਦੀ ਇੱਕ ਇੱਕ ਦਿਨ ਨੂੰ ਪੂਰੀਆਂ ਰਾਤਾਂ ਪਾਣੀ ਆਉਂਦਾ ਹੀ ਨਹੀਂ ਜੇ। ਇੰਨੀ ਦਿੱਕਤ ਹੈਗੀ ਆ, ਲੋਕਾਂ ਘਰੋਂ ਪਾਣੀ ਮੰਗ ਮੰਗ ਕੇ ਦੇਖੋ ਬਾਲਟੀਆਂ ਸਮੇਤ ਲਿਆਣੇ ਪਏ ਜੇ। ਹੁਣ ਜਨਾਨੀਆਂ ਨੂੰ ਕੀ ਕਹੀਏ, ਪਾਣੀ ਢੋਏ? ਸਵੇਰ ਦੇ ਕੱਪੜੇ ਭਿੱਜੇ ਪਏ, ਜਾਂ ਕੇ ਦੇਖੋ ਕੱਪੜੇ ਉਦਾਂ ਹੀ ਪਏ ਜੇ।
ਰੋਟੀਆਂ ਵੀ ਉੱਥੇ ਜਾ ਕੇ ਖਾਣੇ ਪਏ ਆ, ਗੁਰਦੁਆਰਿਆਂ ਦੇ ਵਿੱਚ ਕਿੱਥੇ ਜਾਈਏ ਹੁਣ? ਵੋਟ ਲੈਣ ਆਏ, ਅੱਠ ਸੱਤ ਦਿਨ ਹੋ ਗਏ, ਪਾਣੀ ਨਹੀਂ ਆ ਰਿਹਾ ਬਿਲਕੁਲ ਵੀ। ਇੰਨਾ ਆਵਾਜ਼ਾਰ ਹੋਏ, ਨਹਾਉਣ ਤੋਂ ਬੈਠੇ ਆ, ਪਾਣੀ ਪੀਣ ਤੋਂ ਬੈਠੇ ਆ।
ਪਾਣੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ। ਸਵੇਰ ਦਾ ਤਾਂ ਇੱਕ ਛਿੱਟ ਨਹੀਂ ਪਾਣੀ ਦਾ ਆਇਆ। ਬੈਠੇ ਆ, ਸਭ ਖਾਲੀ, ਭਾਂਡੇ ਸਭ ਖਾਲੀ ਪਏ ਆ। ਨਾ ਕਿਤੋਂ ਗਲੀ ਚੋਂ ਮਿਲਦਾ ਹੈ, ਨਾ ਕਿੱਥੇ ਜਾਈਏ ਪਾਣੀ ਲੈਣ। ਫੈਮਿਲੀ ਵਾਲੇ ਆ, ਕੋਈ ਇਕੱਲਾ ਛੜਾ ਮਲੰਗ ਹੋਵੇ ਤਾਂ ਗੱਲ ਵੱਖਰੀ ਆ। ਪਾਣੀ ਦੀ ਬਹੁਤ ਤੰਗੀ ਹੈਗੀ, ਬੱਤੀ ਦੀ ਬਹੁਤ ਪਰੇਸ਼ਾਨੀ ਹੈ।
ਕੱਟਰਾ ਦੁੱਲੋ ਵਾਲਾ ਜੀ, ਹਾਂਜੀ। ਪਾਣੀ ਦੀ ਬਹੁਤ ਵੱਡੀ ਸਮੱਸਿਆ ਇੱਥੇ। ਪਾਣੀ ਤੇ ਬਿਲਕੁਲ ਹੀ ਨਹੀਂ ਆ ਰਿਹਾ, ਤਿੰਨ ਦਿਨ ਹੋ ਗਏ, ਬਿਲਕੁਲ ਹੀ ਤਰਲੇ ਲੈਂਦੇ ਪਏ ਪਾਣੀ ਨਾਲ। ਜਿਹਨੂੰ ਫੋਨ ਕਰਦੇ ਆ, ਉਹ ਉਹਦਾ ਹੀ ਸਵਿੱਚ ਆਫ ਆਉਂਦਾ ਵਾ। ਕਿ ਗਲੀਆਂ 'ਚ ਇੰਨਾ ਗੰਦ ਪਿਆ ਹੋਇਆ, ਕੂੜਿਆਂ ਦਾ ਇੰਨਾ ਗੰਦ ਪਿਆ ਹੋਇਆ, ਬਹੁਤ ਜ਼ਿਆਦਾ। ਪਾਣੀ ਦੀ ਤੇ ਬਹੁਤ ਹੀ ਵੱਡੀ ਸਮੱਸਿਆ ਹੈਗੀ ਆ। ਇਹਦਾ ਹੱਲ ਹੋਣਾ ਚਾਹੀਦਾ, ਨਹੀਂ ਤੇ ਅਸੀਂ ਧਰਨਿਆਂ ਤੇ ਬੈਠਾਂਗੇ।
ਕੱਟਰਾ ਦੂਲੋ ਸਾਡਾ ਸਾਰਾ ਮਹੱਲਾ ਖਲੋਤਾ ਜੀ। ਪਾਣੀ ਦੀ ਸਮੱਸਿਆ ਜੀ ਚਾਰ ਦਿਨ ਤੋਂ ਤਾਂ ਬਹੁਤ ਜ਼ਿਆਦਾ ਹੈ, ਲੇਕਿਨ ਪੰਦਰਾਂ ਵੀਹ ਦਿਨ ਹੋ ਗਏ ਆ, ਪਾਣੀ ਬ- ਕਦੀ ਸਵੇਰੇ ਆਂਦਾ, ਕਦੀ ਸ਼ਾਮੀ ਆਂਦਾ, ਕਦੀ ਰਾਤੀ ਆਂਦਾ, ਕਦੀ ਕਿਸੇ ਵੇਲੇ ਨਹੀਂ ਆਂਦਾ। ਤੇ ਸਾਡਾ ਇਲਾਕਾ ਨਿਵਾਸੀ ਸਾਰੇ ਪਰੇਸ਼ਾਨ ਆ। ਕੋਈ ਕਿਸੇ ਦੇ ਘਰੋਂ ਪਾਣੀ ਲਿਆ ਰਿਹਾ, ਕੋਈ ਕਿਸੇ ਦੇ ਕਿਸੇ ਨੂੰ ਪਾਣੀ ਮਿਲਦਾ ਵੀ ਨਹੀਂ ਪਿਆ। ਕਈ ਇੱਥੋਂ ਘਰ ਛੱਡ ਕੇ ਜਾ ਚੁੱਕੇ, ਦੋ ਚਾਰ ਦਿਨ ਹੋ ਗਏ, ਆਪਣੇ ਰਿਸ਼ਤੇਦਾਰਾਂ ਦੇ ਘਰ ਰਹਿ ਰਹੇ ਆ। ਤੇ ਕਾਫੀ ਸੂਚਨਾ ਕੀਤੀ, ਪ੍ਰਸ਼ਾਸਨ ਨੂੰ ਵੀ ਕਿਹਾ, ਜੇਈ ਸਾਹਿਬ ਨੂੰ ਵੀ ਕਿਹਾ, ਕੋਈ ਸੁਣਾਈ ਨਹੀਂ ਹੋ ਰਹੀ ਕਿਸੇ ਕਿਸਮ ਦੀ। ਜੇ ਇਹ ਸੁਣਾਈ ਨਾ ਹੋਈ ਤੇ ਅਸੀਂ ਕੱਲ ਤੋਂ ਇਹਨੂੰ ਉਗਰ ਪ੍ਰਦਰਸ਼ਨ 'ਚ ਲਿਆਵਾਂਗੇ।
ਅਸੀਂ ਰਹਿੰਦੇ ਆ, ਚਾਹ ਵਾਲੀ ਗਲੀ ਆ, ਛੱਤੀ ਗਲੀ ਆ, ਪਾਣੀ ਆਂਦਾ ਨਹੀਂ। ਪੰਦਰਾਂ ਦਿਨ ਬੀਤਦੇ, ਹਫਤਾ ਬੀਤਦਾ, ਪਾਣੀ ਬਿਲਕੁਲ ਨਹੀਂ ਆਂਦਾ। ਪਾਣੀ ਦੀ ਇੰਨੀ ਪ੍ਰੋਬਲਮ ਹੈਗੀ ਆ, ਲੋਕੀ ਤਰਾਹ ਤਰਾਸ ਕਰਦੇ ਆ, ਲੋਕੀ ਗਲੀਆਂ 'ਚ ਧੱਕੇ ਖਾਂਦੇ ਆ, ਗਲੀਆਂ 'ਚ ਪਾਣੀ ਲੋਕਾਂ ਦੇ ਘਰਾਂ 'ਚ ਜਾਂਦੇ ਭਰਨ, ਪਾਣੀ ਬਿਲਕੁਲ ਨਹੀਂ ਆਂਦਾ।